ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ ਉੱਚੇ ਨਾ ਬੋਲ, ਹੋ ਡਰੀਏ ਕਰਤਾਰ ਤੋਂ ਉੱਚੇ ਨਾ ਬੋਲ, ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ, ਡਰੀਏ ਕਰਤਾਰ ਤੋਂ ਉੱਚੇ ਨਾ ਬੋਲ, ਉੱਚੇ ਨਾ ਬੋਲ ਬੋਲੀਏ, ਉੱਚੇ ਨਾ ਬੋਲ ਬੋਲੀਏ, ਉੱਚੇ ਨਾ ਬੋਲ ਬੋਲੀਏ, ਉੱਚੇ ਨਾ। ਫਿੱਕਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਫਿੱਕਾ ਬੋਲਣਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜਾਏਗਾ ਪਿਆਰਿਓ, ਪਿਆਰਿਓ ਤਨ ਮਨ ਫਿੱਕਾ ਹੋ ਜਾਏਗਾ। ਫਿੱਕਾ ਬੋਲਣਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਫਿੱਕਾ ਬੋਲਣਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜਾਏਗਾ ਪਿਆਰਿਓ, ਪਿਆਰਿਓ ਤਨ ਮਨ ਫਿੱਕਾ ਹੋ ਜਾਏਗਾ। ਫਿੱਕਾ ਬੋਲਣਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਫਿੱਕਾ ਬੋਲਣਾ ਬੋਲਣਾ ਜ਼ਬਾਨ ਵਿੱਚੋਂ ਬੋਲੀਏ, ਤਨ ਮਨ ਫਿੱਕਾ ਹੋ ਜੇ ਪਿਆਰਿਓ, ਤਨ ਮਨ ਫਿੱਕਾ ਹੋ ਜਾਏਗਾ। ਫਿੱਕਾ ਬੋਲਣਾ। ਸੋ ਮਹਾਰਾਜ ਦੀ ਗੁਰਬਾਣੀ ਆਪਾਂ ਨੂੰ ਸਮਝਾ ਰਹੀ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ। ਕਹਿੰਦੇ ਜੇ ਫਿੱਕਾ ਬੋਲੇਗਾ ਨਾ, ਤੇਰਾ ਤਨ ਤੇ ਤੇਰਾ ਮਨ ਇਹ ਵੀ ਫਿੱਕਾ ਪੈ ਜਾਏਗਾ। ਭਾਵ ਕਿ ਉਹਨੂੰ ਉਸ ਬੰਦੇ ਨੂੰ ਮੱਥੇ ਲਾਉਣ ਨੂੰ ਦਿਲ ਨਹੀਂ ਕਰਦਾ। ਸੋ ਜਿਹੜਾ ਗਾਲਾਂ ਹੀ ਕੱਢਦਾ ਰਹਿੰਦਾ, ਮਾੜਾ ਹੀ ਬੋਲਦਾ ਰਹਿੰਦਾ, ਸੋ ਉਹਦਾ ਚਿਹਰਾ ਹੀ ਇੱਦਾਂ ਦਾ ਬਣ ਜਾਂਦਾ ਕਿ ਉਹਨੂੰ ਮੱਥੇ ਲਾਉਣ ਨੂੰ ਦਿਲ ਨਹੀਂ ਕਰਦਾ। ਅਤੇ ਗੁਰੂ ਪਿਆਰਿਓ, ਜਿਹੜਾ ਨਾਮ ਜਪਣ ਵਾਲਾ, ਮਿੱਠਾ ਬੋਲਣ ਵਾਲਾ, ਜਿਹੜਾ ਹੱਸ ਕੇ ਮਿਲਣ ਵਾਲਾ, ਜਿਹਦਾ ਚਿਹਰਾ ਚਿਹਰਾ ਖਿੜਿਆ ਹੋਇਆ ਗੁਲਾਬ ਦੇ ਫੁੱਲ ਵਾਂਗੂ, ਜਿਹਦਾ ਮੱਥਾ ਖਿੜਿਆ ਹੋਇਆ, ਸੋ ਗੁਰੂ ਪਿਆਰਿਓ, ਸੋ ਉਹਦੇ ਦਰਸ਼ਨ ਕਰਕੇ ਮਨ ਨੂੰ ਠੰਡ ਪੈ ਜਾਂਦੀ ਹੈ। ਸੋ ਉਹਦੀਆਂ ਗੱਲਾਂ ਸੁਣ ਕੇ, ਉਹਦੇ ਨਾਲ ਗੱਲਬਾਤ ਕਰਕੇ ਸੋ ਮਨ ਨੂੰ ਠੰਡ ਪੈ ਜਾਂਦੀ ਹੈ। ਅਤੇ ਜਿਹੜਾ ਬੰਦਾ ਗਾਲਾਂ ਕੱਢਣ ਵਾਲਾ ਹੈ, ਫਿੱਕਾ ਬੋਲਣ ਵਾਲਾ ਹੈ, ਮਾੜਾ ਬੋਲਣ ਵਾਲਾ ਹੈ, ਸੋ ਉਹਦੇ ਕੋਲ ਚੰਗੇ ਭਲੇ ਬੰਦੇ ਬਹਿ ਚੰਗੇ ਭਲੇ ਬੰਦਾ ਜੇ ਬਹਿ ਜਾਏ ਨਾ, ਸੋ ਸ਼ਾਂਤੀ ਨਾਲ ਭਰਿਆ ਹੋਵੇ ਬੰਦਾ, ਤੇ ਜੇ ਉਹਦੇ ਕੋਲ ਬਹਿ ਜੇ ਤੇ ਉਹਨੂੰ ਉਹਨੂੰ ਵੀ ਅੱਗ ਲੱਗ ਜਾਂਦੀ ਕਿ ਕਿੱਥੇ ਬਹਿ ਗਿਆ ਮੈਂ। ਸੋ ਗੁਰੂ ਪਿਆਰਿਓ, ਪਹਿਲੀ ਗੱਲ ਤੇ ਉਹਦੇ ਕੋਲ ਬਹਿਣ ਨੂੰ ਦਿਲ ਨਹੀਂ ਕਰਦਾ, ਉਹਨੂੰ ਮੱਥੇ ਲਾਉਣ ਨੂੰ ਦਿਲ ਨਹੀਂ ਕਰਦਾ। ਤੇ ਜੇ ਕਿਤੇ ਬੰਦਾ ਬਹਿ ਜੇ ਤੇ ਉਹਨੇ ਸੱਤੀ ਕੱਪੜੀ ਅੱਗ ਲਾ ਦੇਣੀ, ਇੱਦਾਂ ਦੀ ਸ਼ੋਸ਼ਾ ਛੱਡਣਾ ਉਹਨੇ, ਇੱਦਾਂ ਦੀ ਗੱਲ ਕਰ ਦੇਣੀ, ਕਿਉਂਕਿ ਮਨਮੁਖ ਬੋਲਦੇ ਹੀ ਵੱਖੀ ਤੋਂ ਨੇ। ਜਦੋਂ ਉਹ ਬੋਲਦੇ ਆ ਬੜਾ ਭੈੜਾ ਬੋਲਦੇ ਆ, ਚੰਗੇ ਭਲੇ ਬੰਦੇ ਨੂੰ ਦੁਖੀ ਕਰਕੇ ਰੱਖ ਦਿੰਦੇ। ਸੋ ਗੁਰੂ ਪਿਆਰੇ, ਉਹਨਾਂ ਦੇ ਚਿਹਰਾ ਵੀ ਫਿੱਕਾ ਪੈ ਜਾਂਦਾ ਮੱਥੇ, ਸੋ ਰੌਣਕ ਨਹੀਂ ਰਹਿੰਦੀ ਉਹਨਾਂ ਦੇ ਚਿਹਰੇ 'ਤੇ। ਰੌਣਕ ਕਿਹਨਾਂ ਦੇ ਚਿਹਰੇ 'ਤੇ ਰਹਿੰਦੀ? ਉਹ ਦਰਸ਼ਨੀ ਸਿੱਖ ਬਣ ਜਾਂਦਾ। ਸੋ ਜਿਹੜਾ ਰੋਜ਼ ਸੰਗਤ ਦੇ ਦਰਸ਼ਨ ਕਰੇ, ਗੁਰੂ ਸਾਹਿਬ ਦੇ ਦਰਸ਼ਨ ਕਰਦਾ, ਬਾਣੀ ਪੜ੍ਹਦਾ, ਭਜਨ ਕਰਦਾ, ਸੋ ਦਰਸ਼ਨੀ ਸਿੰਘ ਬਣ ਜਾਂਦਾ। ਉਹਦੇ ਦਰਸ਼ਨ ਕਰਕੇ ਵੀ ਮਨ ਨੂੰ ਠੰਡ ਪੈਂਦੀ, ਜਿਹਦੀ ਬਾਬਤ ਮਹਾਰਾਜ ਦੀ ਗੁਰਬਾਣੀ ਆਪਾਂ ਨੂੰ ਸਮਝਾਉਂਦੀ ਹੈ, ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਕਹਿੰਦੇ ਸਾਧੂਆਂ ਦੇ ਦਰਸ਼ਨ ਦੇ ਵਿੱਚ ਹੀ ਕਹਿੰਦੇ ਬੜੀ ਪਾਵਰ ਹੁੰਦੀ ਹੈ। ਸੋ ਉਹਨਾਂ ਦੇ ਦਰਸ਼ਨ ਕਰਕੇ ਕਹਿੰਦੇ ਮਨ ਨੂੰ ਠੰਡ ਪੈ ਜਾਂਦੀ। ਤੇ ਸੇਵਾ ਕਰਨੀ ਕਿਉਂ ਹੈ, ਸਿਮਰਨ ਕਰਨਾ ਕਿਉਂ ਹੈ, ਸੋ ਬੰਦਗੀ ਕਰਨੀ ਕਿਉਂ ਹੈ ਕਿ ਮਨ ਨੂੰ ਠੰਡ ਮਿਲੇ, ਮਨ ਸ਼ਾਂਤ ਰਵੇ। ਜਿਹਦਾ ਮਨ ਸ਼ਾਂਤ ਹੈ ਉਹ ਛੱਪਰੀ 'ਚ ਰਹਿ ਕੇ ਵੀ ਖੁਸ਼ ਹੁੰਦਾ ਹੈ, ਰੁੱਖਾ ਮਿੱਸਾ ਖਾ ਕੇ ਵੀ ਖੁਸ਼ ਹੁੰਦਾ ਹੈ। ਤੇ ਜਿਹਦਾ ਮਨ ਸ਼ਾਂਤ ਨਾ ਨਾ ਹੋਵੇ ਉਹ ਮਹਿਲਾਂ 'ਚ ਰਹਿ ਕੇ ਵੀ ਤਪਦਾ ਰਹਿੰਦਾ, ਵੱਡੀਆਂ ਕਰੋੜਾਂ ਦੀਆਂ ਗੱਡੀਆਂ ਦੇ ਵਿੱਚ ਬਹਿ ਕੇ ਵੀ ਉਹ ਤਪਿਆ ਰਹਿੰਦਾ। ਸੋ ਮਨ ਦੀ ਸ਼ਾਂਤੀ ਸਭ ਤੋਂ ਵੱਡਾ ਸੁੱਖ ਹੈ। ਤੇ ਮਨ ਦੀ ਸ਼ਾਂਤੀ ਗੁਰੂ ਪਿਆਰਿਓ ਸਾਧੂਆਂ ਦੇ ਦਰਸ਼ਨ ਕਰਨ ਦੇ ਨਾਲ ਬੜੀ ਮਨ ਨੂੰ ਸ਼ਾਂਤੀ ਮਿਲਦੀ ਹੈ। ਰੱਬ ਰੰਗੀਆਂ ਰੂਹਾਂ ਦੇ ਕੋਲ ਬਹਿ ਕੇ, ਜਿਨ੍ਹਾਂ ਦੇ ਗੁਲਾਬ ਵਰਗੇ ਚਿਹਰੇ ਖਿੜੇ ਹੋਏ ਆ, ਸੋ ਉਹਨਾਂ ਕੋਲ ਬਹਿ ਕੇ ਮਨ ਨੂੰ ਬੜੀ ਠੰਡ ਮਿਲਦੀ। ਤੇ ਇਸੇ ਕਰਕੇ ਮਹਾਰਾਜ ਦੀ ਗੁਰਬਾਣੀ ਕਹਿੰਦੀ ਕਿ ਜ਼ਿਆਦਾ ਘਾਲਣਾ ਨਹੀਂ ਘਾਲਣੀ ਪੈਂਦੀ, ਬੜੀ ਛੇਤੀ ਕਹਿੰਦੇ ਪ੍ਰਾਪਤੀ ਹੋ ਜਾਂਦੀ। ਪਰਮਾਤਮਾ ਵੀ ਬੜੀ ਛੇਤੀ ਮਿਲ ਜਾਂਦਾ ਤੇ ਮਨ ਨੂੰ ਕਹਿੰਦੇ ਸ਼ਾਂਤੀ ਵੀ ਬੜੀ ਛੇਤੀ ਮਿਲ ਜਾਂਦੀ ਹੈ। ਕਹਿੰਦੇ ਇਹ ਸਾਧੂਆਂ ਦੇ ਦਰਸ਼ਨ ਦੇ ਵਿੱਚ ਪਾਵਰ ਹੁੰਦੀ ਹੈ। ਸਾਧ ਕੇ ਸੰਗ, ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਮਹਾਰਾਜ ਦੀ ਗੁਰਬਾਣੀ ਕਹਿ ਰਹੀ, ਸਾਧ ਕੇ ਸੰਗ ਨਹੀਂ ਕਛ ਘਾਲ, ਕਹਿੰਦੇ ਜ਼ਿਆਦਾ ਘਾਲਣਾ ਨਹੀਂ ਘਾਲਣੀ ਪੈਂਦੀ। ਦਰਸ਼ਨ ਭੇਟਤ ਹੋਤ ਨਿਹਾਲ, ਕਹਿੰਦੇ ਦਰਸ਼ਨ ਕਰਕੇ ਬੰਦਾ ਨਿਹਾਲ ਹੋ ਜਾਂਦਾ ਹੈ। ਤੇ ਜਿਹੜਾ ਮਾੜਾ ਬੰਦਾ ਹੈ ਜੇ ਉਹਦੇ ਦਰਸ਼ਨ ਹੋ ਜਾਣ, ਸੋ ਗੁਰੂ ਪਿਆਰਿਓ ਚੰਗੇ ਭਲੇ ਬੰਦੇ ਨੂੰ ਅੱਗ ਲੱਗ ਜਾਂਦੀ ਹੈ ਕਿ ਕਿੱਥੇ ਲੱਗ ਗਿਆ ਮੱਥੇ। ਸੋ ਇਹ ਤੇ ਵੇਖੋ ਹੁਣ ਆਪਣੇ ਆਪ ਨੂੰ ਕਿਵੇਂ ਦਾ ਬਣਾਉਣਾ ਹੈ ਆਪਾਂ। ਜੇ ਤੇ ਬਾਣੀ ਪੜ੍ਹੋਗੇ, ਭਜਨ ਕਰੋਗੇ, ਸੋ ਚੰਗੇ ਬੰਦਿਆਂ ਦੀ ਸੰਗਤ ਕਰੋਗੇ ਤੇ ਤੁਸੀਂ ਵੀ ਇੱਦਾਂ ਦੇ ਬਣ ਜਾਓਗੇ ਸਾਧੂਆਂ ਵਰਗੇ। ਜਿਹੜਾ ਸਾਧੂਆਂ ਦੀ ਸੰਗਤ ਕਰੇਗਾ ਉਹ ਸਾਧੂ ਬਣ ਜਾਏਗਾ, ਜਿਹੜਾ ਵਪਾਰੀਆਂ ਦੀ ਸੰਗਤ ਕਰੇ ਉਹ ਵਪਾਰੀ ਬਣ ਜਾਂਦਾ ਹੈ। ਸੋ ਜਿਹੜਾ ਡਾਕਟਰ ਦੀ ਸੰਗਤ ਕਰੇਗਾ ਉਹ ਡਾਕਟਰ ਬਣ ਜਾਏਗਾ। ਸੋ ਇਸੇ ਤਰ੍ਹਾਂ ਤੇ ਜੈਸੀ ਸੰਗਤ ਤੈਸੀ ਰੰਗਤ ਹੈ। ਸੋ ਜਿਵੇਂ ਜੇ ਤੁਸੀਂ ਨਾਮ ਜਪਣਿਆਂ ਕੋਲ, ਨਾਮ ਜਪਣ ਵਾਲਿਆਂ ਕੋਲ ਬੈਠੋਗੇ ਤੁਸੀਂ ਵੀ ਨਾਮ ਜਪਣ ਲੱਗ ਜਾਓਗੇ, ਤੇ ਜੇ ਗਾਲਾਂ ਕੱਢਣ ਵਾਲਿਆਂ ਕੋਲ ਬਹਿ ਜਾਓ ਤੇ ਤੁਸੀਂ ਵੀ ਗਾਲਾਂ ਕੱਢਣ ਲੱਗ ਜਾਓਗੇ। ਸੋ ਇਹ ਇਸੇ ਕਰਕੇ ਜੈਸੀ ਸੰਗਤ ਤੈਸੀ ਰੰਗਤ ਹੈ। ਸੋ ਕਦੀ ਵੀ ਮੁਖ ਤੋਂ ਮਾੜਾ ਨਹੀਂ ਬੋਲਣਾ। ਜੇ ਮਾੜਾ ਬੋਲਾਂਗੇ ਉਹਦੇ ਨਾਲ ਤਨ ਵੀ ਫਿੱਕਾ ਪਏਗਾ ਤੇ ਮਨ ਵੀ ਫਿੱਕਾ ਪੈ ਜਾਂਦਾ ਹੈ। ਮਨ ਦੇ ਵਿੱਚ ਵੀ ਰਸ ਨਹੀਂ ਰਹਿੰਦਾ, ਮਨ ਵੀ ਫਿਰ ਤਪਿਆ ਰਹਿੰਦਾ।
ਸੋ ਗੁਰੂ ਪਿਆਰਿਓ, ਜੇ ਧੀਆਂ ਪੁੱਤਰ ਕਿਸੇ ਨੂੰ ਪਰਮਾਤਮਾ ਨੇ ਨਹੀਂ ਦਿੱਤੇ ਤੇ ਇਹ ਮਾਲਕ ਦੀ ਮਰਜ਼ੀ, ਉਹਦੇ ਵਿਚਾਰੇ ਦੇ ਕਰਮ ਉੱਦਾਂ ਦੇ ਆ। ਇੱਕ ਤੇ ਉਹ ਪਹਿਲਾਂ ਕਰਮਾਂ ਦਾ ਮਾਰਿਆ ਤੇ ਦੂਜਾ ਆਪਾਂ ਉਹਨੂੰ ਕਹਿੰਦੇ ਆ ਸਵੇਰੇ ਸਵੇਰੇ ਔਤਰਾ ਕਿੱਥੋਂ ਮੱਥੇ ਲੱਗ ਗਿਆ। ਸੋ ਗੁਰੂ ਪਿਆਰਿਓ, ਫਿਰ ਉਹਦਾ ਦਿਲ ਬਹੁਤ ਦੁਖਦਾ ਹੈ। ਸੋ ਫਿਰ ਪਰਮਾਤਮਾ ਦੀ ਕਚਹਿਰੀ ਵਿੱਚ ਵੀ ਆਪਾਂ ਨੂੰ ਹਿਸਾਬ ਦੇਣਾ ਪੈਣਾ ਤੇ ਉਹਦਾ ਆਪਣਾ ਤਨ ਮਨ 'ਤੇ ਵੀ ਬਹੁਤ ਇਫੈਕਟ ਪੈਂਦਾ, ਬਹੁਤ ਭੈੜਾ ਪ੍ਰਭਾਵ ਪੈਂਦਾ। ਸੋ ਇਸ ਕਰਕੇ ਕਦੀ ਵੀ ਜ਼ੁਬਾਨ ਵਿੱਚੋਂ ਫਿੱਕਾ ਨਹੀਂ ਬੋਲਣਾ। ਮਹਾਰਾਜ ਦੀ ਗੁਰਬਾਣੀ ਕਹਿੰਦੀ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਕਹਿੰਦੇ ਸਾਰਿਆਂ ਵਿੱਚੋਂ ਵੱਡਾ, ਤੱਤਾਂ ਵਿੱਚੋਂ ਵੱਡਾ ਤੱਤ ਹੈ ਜਿਹੜਾ ਮਿੱਠਾ ਬੋਲਣਾ ਤੇ ਨਿੰਮ ਕੇ ਚੱਲਣਾ। ਸੋ ਕਦੀ ਵੀ ਫਿੱਕਾ ਨਹੀਂ ਬੋਲਣਾ, ਕੌੜਾ ਨਹੀਂ ਬੋਲਣਾ। ਕੋਈ ਪਤਾ ਨਹੀਂ ਪਰਮਾਤਮਾ ਨੇ ਕਦੋਂ ਭਰੀ ਹੋਈ ਝੋਲੀ ਖਾਲੀ ਕਰ ਦੇਣੀ ਹੈ ਤੇ ਜਿਹਦੀ ਖਾਲੀ ਕਦੋਂ ਭਰ ਦੇਣੀ। ਫਿਰ ਆਪਾਂ ਕੌਣ ਹੁੰਦੇ ਹਾਂ ਦੂਜਿਆਂ ਦੇ ਗੁਰੂ ਪਿਆਰਿਓ ਲੇਖਾਂ ਦੇ ਪੰਨੇ ਫਰੋਲਣ ਵਾਲੇ? ਸੋ ਕਿਸੇ ਦੇ ਪਰਮਾਤਮਾ ਨੇ ਕੀ ਲੇਖਾਂ ਵਿੱਚ ਲਿਖਿਆ, ਸੋ ਆਪਾਂ ਦੂਜੇ ਦੇ ਲੇਖਾਂ ਦੇ ਪੰਨੇ ਨਾ ਫਰੋਲੀਏ, ਸੋ ਆਪਣੇ ਲੇਖਾਂ ਦੇ ਪੰਨੇ ਫਰੋਲ ਲਈਏ, ਇੰਨਾ ਹੀ ਬਹੁਤ ਹੈ। ਸੋ ਆਓ, ਸਮਾਂ ਅੱਗੇ ਜਾਣ ਦੀ ਇਜਾਜ਼ਤ ਨਹੀਂ ਦਿੰਦਾ, ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।